ਗੁਰਮੇਲ ਸਿੰਘ ਜੀ। ਇਹ ਮੇਲਾ ਹੈਗਾ ਜੀ ਆਪਣਾ ਤੀਹ, ਇਕੱਤੀ ਤੇ ਇੱਕ ਅਪ੍ਰੈਲ। ਇੱਥੇ ਮਤਲਬ ਹਰ ਇੱਕ ਜੋ ਵੀ ਸ਼ਰਧਾਲੂ ਆਉਂਦਾ ਹੈ, ਸਭ ਦੀ ਮਾਨਤਾ, ਜੋ ਵੀ ਅਗਲਾ ਸੱਚੇ ਦਿਲੋਂ ਮਤਲਬ ਮੰਗਦਾ ਹੈ, ਸਭ ਦੀ ਸ਼ਰਧਾ ਪੂਰੀ ਹੁੰਦੀ ਹੈ। ਕੋਈ ਕੈਨੇਡਾ ਵਗ ਗਿਆ, ਕੋਈ ਅਮਰੀਕਾ ਵਗ ਗਿਆ, ਇਹ ਸਾਨੂੰ ਪਤਾ ਲੱਗਦਾ ਬਾਅਦ ਚ। ਇਹ ਮਾਤਾ ਦੀ ਮਨੋਕਾਮਨਾ ਕੋਈ ਵੀ ਮਤਲਬ ਆ ਕੇ, ਕੋਈ ਬਿਮਾਰੀ ਹੋਵੇ ਕਿਸੇ ਨੂੰ, ਕਿਸੇ ਤਕਲੀਫ, ਕੋਈ ਤਕਲੀਫ ਹੋਵੇ, ਕੋਈ ਸਰੀਰ ਦਾ ਰੋਗ ਹੈ, ਕੋਈ ਘਰ ਦਾ ਰੋਗ ਹੈ, ਕੋਈ ਵੀ ਆ ਕੇ ਇੱਥੇ ਪੂਰਾ ਕਰ ਮਤਲਬ ਆ ਕੇ ਸੁੱਖ ਸੁੱਖ ਲੇ ਜੀ ਸੱਚੇ ਮਨ ਤੋਂ, ਸੱਚੇ ਮਨ ਨਾਲ ਇਹਦੀ ਸੁੱਖ ਸੁੱਖ ਕੇ ਇਹ ਮਹਾਮਾਈ ਸਭ ਦੀ ਮੁਰਾਦ ਪੂਰੀ ਕਰਦੀ ਹੈ।
ਜਿਹੜੇ ਹੁਣ ਮੇਲੇ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਜਾਂ
ਹਾਂ, ਮੇਲੇ ਦੀਆਂ ਤਿਆਰੀਆਂ ਸਾਰੀਆਂ ਮੁਕੰਮਲ ਨੇ ਜੀ। ਲੰਗਰ ਵੀ ਚੱਲਦਾ ਉਰੇ ਸਾਰਾ, ਸੰਗਤ ਦਾ ਵੀ ਮਤਲਬ ਪ੍ਰਬੰਧ ਕਰਨੇ ਹੁੰਦੇ ਨੇ। ਸੰਗਤ ਉਰਾਂ ਪਰਾਂ ਜਿੱਥੇ ਵੀ ਬਹਿੰਦੀ ਹੈ, ਹਰੇਕ ਸੰਗਤ ਦਾ ਮਤਲਬ ਪ੍ਰਬੰਧ ਸਾਡੀ ਕਮੇਟੀ ਦਾ, ਪ੍ਰਸ਼ਾਸਨ ਦਾ ਹੁੰਦਾ ਹੈ। ਪ੍ਰਸ਼ਾਸਨ ਪੂਰਾ ਸਾਡਾ ਮਤਲਬ ਸਾਥ ਦਿੰਦਾ ਹੈ। ਸੰਗਤਾਂ ਨੂੰ ਇਹੀ ਸਾਥ ਦਿੰਦੇ ਆ ਵੀ ਸੰਗਤ ਨੂੰ ਲਿਆਓ, ਕੋਈ ਸ਼ਰਾਬੀ ਕਬਾਬੀ ਨਾ ਲਿਆਓ, ਕੋਈ ਦਾਰੂ ਵਾਲਾ ਬੰਦਾ ਨਾ ਆਵੇ।
ਜਗਦੇਵ ਸਿੰਘ ਜੀ ਕਾਕਾ, ਸ਼ੀਤਲਾ ਮਾਤਾ ਮੰਦਿਰ ਕਮੇਟੀ ਦੇ ਮੈਂਬਰ, ਭਗਤ ਸੇਵਾਦਾਰ, ਜੋ ਵੀ ਇੱਥੇ ਪ੍ਰਬੰਧ ਹੁੰਦੇ ਨੇ ਜੀ, ਪੁਲਿਸ ਦਾ ਲਾ ਲਓ, ਲੰਗਰ ਦਾ ਲਾ ਲਓ ਅਤੇ ਸੰਗਤ ਵਾਸਤੇ ਵੀ ਅਸੀਂ ਪ੍ਰਬੰਧ ਕਰਦੇ ਹਾਂ ਜੀ। ਸਕੂਲ ਸਾਡਾ ਬਹੁਤ ਵੱਡਾ ਹੈ ਅਤੇ ਸਾਡੇ ਮਤਲਬ ਨਿੱਜੀ ਗਰਾਊਂਡ ਸਾਡੇ ਆਪਦੇ ਮੰਦਰ ਦੇ। ਪ੍ਰਸ਼ਾ ਪ੍ਰਸ਼ਾਸਨ ਵਾਸਤੇ ਵੀ ਅਸੀਂ ਪ੍ਰਬੰਧ ਕਰਦੇ ਹਾਂ ਮੇਲੇ 'ਚ, ਸੰਗਤ ਵਾਸਤੇ ਵੀ ਬਹੁਤ ਬਹੁਤ ਪਾਣੀ ਦੇ ਪ੍ਰਬੰਧ, ਹੋਰ ਇਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ ਜੀ, ਜੋ ਕਿ ਸਾਡੇ ਮੁਕੰਮਲ ਅਸੀਂ ਲਿਖਤੀ ਰੂਪ 'ਚ ਦਿੰਦੇ ਹਾਂ। ਪੁਲਿਸ ਨੂੰ ਵੀ ਲਿਖਤੀ ਰੂਪ 'ਚ, ਪਾਣੀ ਦਾ ਵੀ, ਵਾਟਰ ਵਰਕਸ ਮਹਿਕਮੇ ਨੂੰ ਔਰ ਬਿਜਲੀ ਵਾਲਿਆਂ ਨੂੰ, ਬਿਜਲੀ ਵਿਭਾਗ ਨੂੰ ਵੀ ਅਸੀਂ ਲਿਖਤੀ ਰੂਪ 'ਚ ਮਤਲਬ ਆਪਦਾ ਲੈਟਰ ਪੈਡ 'ਤੇ ਦਿੰਦੇ ਹਾਂ। ਮੇਲਾ ਹੈਗਾ ਜੀ ਤੀਹ, ਇਕੱਤੀ, ਇੱਕ ਦਾ ਲਾਸਟ ਹੈ ਜੀ। ਤੁਹਾਨੂੰ ਅਸੀਂ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਮਹਾਮਾਈ ਦੇ ਦਰਸ਼ਨ ਕਰਨ, ਜੋ ਕਿ ਇੱਕ ਵਾਰ ਮੌਕਾ ਦੇਣ, ਮਹਾਮਾਈ ਦੇ ਦਰਬਾਰ 'ਤੇ ਪਹੁੰਚਣ ਅਤੇ ਮਹਾਮਾਈ ਇਹਨਾਂ ਦੀ ਸੁੱਖ ਪੂਰੀ ਕਰੂਗੀ। ਅੱਗੇ ਤੋਂ ਬਿਨਾਂ ਸੱਦੇ ਹੀ ਆਉਣਗੇ। ਜੈ ਮਾਤਾ ਦੀ।
ਦੇਖੋ ਜੀ, ਇਹ ਬਾਬਾ ਜੀਵਾ ਭਗਤ ਤੇ ਮਾਤਾ ਜੀ ਪ੍ਰਗਟ ਹੋਏ ਸੀ ਜੀ। ਮਾਤਾ ਸੀਤਲਾ ਜੀ ਦਾ ਮੇਲਾ ਲੱਗਦਾ ਜੀ ਇੱਥੇ। ਇੱਥੇ ਬਹੁਤ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਜੀ। ਹਰਿਆਣਾ, ਪੰਜਾਬ, ਹਿਮਾਚਲ, ਰਾਜਸਥਾਨ, ਸਾਰੇ ਸ਼ਰਧਾਲੂ ਆਉਂਦੇ ਆ ਜੀ। ਬਹੁਤ ਵਧੀਆ ਮੇਲਾ ਆਏ ਸਾਲ ਭੁਗਤਦਾ ਜੀ। ਤੇ ਮੈਂ ਪ੍ਰਧਾਨ ਜਗਤਾਰ ਸਿੰਘ ਕਲਾਣਾ ਜੀ ਬੋਲਦੇ ਆਂ ਤੇ ਅਸੀਂ ਇੱਥੇ ਅ, ਸੰਗਤਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਕਰ। ਮੇਲਾ ਜੀ ਤੀਹ, ਇਕੱਤੀ, ਇੱਕ ਦਾ ਜੀ। ਸੰਗਤਾਂ ਵਾਸਤੇ ਇਹੀ ਹੈ ਜੀ, ਅਸੀਂ ਜੋ ਸਾਥੋਂ ਜਿਹਾ ਜਿਹਾ ਹੋਇਆ, ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕਰਾਂਗੇ ਜੀ, ਜਿਵੇਂ ਅਸੀਂ ਅਗਲੇ ਆਏ ਸਾਲ ਕਰਦੇ ਹਾਂ ਜੀ। ਬਸ ਆਹੀ ਸਾਡੀ ਉਹ ਹੈ ਜੀ ਵੀ ਸ਼ਰਧਾਲੂ ਵਧੀਆ ਆਉਣ। ਦੇਖੋ, ਮੇਲੇ ਦੇ ਪ੍ਰਬੰਧ ਐਸੇ ਕਰਾਂਗੇ ਵੀ ਜਿਵੇਂ ਪਹਿਲਾਂ ਹੁੰਦੇ, ਪਹਿਲਾਂ ਦੀ ਤਰ੍ਹਾਂ ਹੀ ਕਰਾਂਗੇ।